ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਬਾਗੀ ਕਾਫਲੇ ਦੇ ਭਾਗ 12ਵੇਂ ਬਾਰੇ। ਸੋ ਭਾਗ 11ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੀ ਕਰਮਜੀਤ ਕੌਰ ਕੰਮੋਂ ਹੁੰਦੀ ਹੈ, ਉਹ ਆਪਣੇ ਪਤੀ ਕਿੱਕਰ ਸਿੰਘ ਨੂੰ darbarsahib ਜਾ ਕੇ ਮਿਲਦੀ ਹੈ ਤੇ ਉੱਥੇ ਅੰਮ੍ਰਿਤ ਛਕਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਵੀ ਸ਼ਹਿਰ ਤੋਂ ਅਤੇ ਜੀਟੀ ਰੋਡ ਤੋਂ ਇਹ ਗਿਰਿਆਂ ਦਾ ਡੇਰਾ ਤਕਰੀਬਨ 20-22 ਕਿਲੋਮੀਟਰ ਦੀ ਦੂਰੀ ਉੱਤੇ ਸੀ। ਡੇਰੇ ਦੇ ਚਾਰ ਚਫੇਰੇ 5-6 ਕਿੱਲਿਆਂ ਵਿੱਚ ਭਾਰੀ ਸੰਘਣਾ ਬੀੜ ਸੀ। ਪਹਿਲਾਂ ਇਹ ਡੇਰਾ ਪੋਸਤ ਤੇ ਬਲੈਕੀਆਂ ਦਾ ਅੱਡਾ ਰਹਿ ਚੁੱਕਾ ਸੀ। ਪੁਲਿਸ ਨੂੰ ਇਸ ਡੇਰੇ ਉੱਤੇ ਕੋਈ ਸ਼ੱਕ ਨਹੀਂ ਸੀਗਾ। ਬਲੈਕੀਏ ਪੋਸਤ ਲੈ ਕੇ ਰਾਜਸਥਾਨ ਵੱਲੋਂ ਆਉਂਦੇ ਇਸ ਡੇਰੇ ਵਿੱਚ ਠਹਿਰਿਆ ਕਰਦੇ ਸਨ। ਡੇਰੇ ਦੇ ਮਹੰਤ ਬਦਾਮਗਿਰੀ ਦੀ ਸਰਕਾਰੇ ਦਰਬਾਰੇ ਸਾਰੇ ਚੱਲਦੀ ਸੀ। ਇਸ ਡੇਰੇ ਵਿੱਚ ਦੁਸ਼ਹਿਰੇ ਵਾਲੇ ਦਿਨ ਇਲਾਕੇ ਦੇ ਲੋਕਾਂ ਵੱਲੋਂ ਸ਼ਰਾਬ ਚੜਾਈ ਜਾਂਦੀ ਸੀ। 3 ਦਿਨ ਸ਼ਰਾਬ ਦਾ ਲੰਗਰ ਲੱਗਦਾ ਸੀ। ਸਾਧ ਬਦਾਮਗਿਰੀ ਇੱਕ ਨੰਬਰ ਦਾ ਅਯਾਸ਼ ਸੀ। ਉਸ ਨੇ ਇਹ ਡੇਰਾ 3 ਮੰਜ਼ਲਾ ਬਣਾ ਰੱਖਿਆ ਸੀ। ਜੁਝਾਰੂਵਾਦ ਦਾ ਦੌਰ ਚੱਲਣ ਕਰਕੇ ਸਾਧ ਬਦਾਮਗਿਰੀ ਡੇਰਾ ਸੁੰਨਾ ਛੱਡ ਕੇ ਹਰਿਦੁਆਰ ਭੱਜ ਗਿਆ। ਸਾਧ ਦੇ ਜਾਣ ਤੋਂ ਬਾਅਦ ਲੋਕਾਂ ਨੇ ਡੇਰੇ ਵਿੱਚ ਜਾਣਾ ਬੰਦ ਕਰ ਦਿੱਤਾ। ਹੁਣ ਡੇਰਾ ਜੁਝਾਰੂ ਸਿੰਘਾਂ ਦਾ ਵਿਸ਼ਰਾਮ ਘਰ ਬਣ ਗਿਆ ਸੀ। ਡੇਰੇ ਦੇ ਨਾਲ ਲੱਗਦੇ ਖੇਤਾਂ ਵਾਲੇ ਡੇਰੇ ਵਿੱਚ ਆਏ ਸਿੰਘਾਂ ਲਈ ਰੋਟੀ ਪਾਣੀ, ਦੁੱਧ ਵਗੈਰਾ ਰਾਤ ਬਰਾਤ ਪਹੁੰਚਾਉਂਦੇ ਸਨ। ਪੰਜਾਬ ਪੁਲਿਸ CRP ਨੂੰ ਇਸ ਡੇਰੇ ਉੱਤੇ ਕੋਈ ਸ਼ੱਕ ਨਹੀਂ ਸੀਗਾ। ਖਾੜਕੂ ਸਿੰਘਾਂ ਨੂੰ ਇਸ ਡੇਰੇ ਵਿੱਚ ਦੁਸ਼ਮਣ ਦਾ ਕੋਈ ਡਰ ਨਹੀਂ ਸੀ। ਜਿਸ ਦਿਨ ਦਾ ਸਾਧ ਡੇਰਾ ਛੱਡ ਕੇ ਭੱਜਿਆ ਸੀ, ਉਸ ਦਿਨ ਦੇ ਡੇਰੇ ਦੇ ਨਾਲ ਲੱਗਦੇ ਖੇਤਾਂ ਵਾਲੇ ਕਿਸਾਨ ਬਹੁਤ ਸੁਖੀ ਸਨ। ਰਾਤ ਦੇ 9:45 ਦਾ ਟਾਈਮ ਸੀ। ਜੁਝਾਰੂ ਸਿੰਘ ਕੋਈ ਜ਼ਰੂਰੀ ਮੀਟਿੰਗ ਲਈ ਡੇਰੇ ਵਿੱਚ ਪਹੁੰਚੇ ਸਨ। ਮਾਲਵਾ ਜ਼ੋਨ ਦਾ ਏਰੀਆ ਕਮਾਂਡਰ ਬਸ਼ੀਰ ਮੁਹੰਮਦ, ਕਸ਼ਮੀਰ ਸਿੰਘ ਭੰਮੇ ਬੱਬਰ ਖਾਲਸਾ ਦੇ ਜਵਾਨ, ਬਗੀਚਾ ਸਿੰਘ, ਨਿਰਵੈਰ ਸਿੰਘ ਫੌਜੀ ਦੀਪ ਸਿੰਘ ਵਾਲਾ, ਭਿੰਡਰਾਂ ਵਾਲਾ ਟਾਈਗਰ ਫੋਰਸ ਦੇ ਜਵਾਨ। ਗੱਲ ਕੀ ਕਹਿੰਦੇ ਵੀ ਸਾਰੀਆਂ ਕੌਮਾਂ ਦੇ ਸਿੰਘ ਪਹੁੰਚੇ ਸਨ, ਜਿਨ੍ਹਾਂ ਵਿੱਚ ਦੋ ਪੰਜਾਬ ਪੁਲਿਸ ਦੇ ਬਾਗੀ ਮੁਲਾਜ਼ਮ ਬਸ਼ੀਰ ਮੁਹੰਮਦ ਅਤੇ ਬਗੀਚਾ ਸਿੰਘ ਵੀ ਸਨ। ਇੱਕ FAD ਦਾ ਫੌਜੀ ਹਿੰਮਤ ਸਿੰਘ, ਇੱਕ ਇਨਫੈਂਟਰੀ ਦਾ ਨਿਰਵੈਰ ਸਿੰਘ ਸੀ। ਸਾਰੇ ਇੱਕ ਦੂਜੇ ਨੂੰ ਬੜੇ ਪਿਆਰ ਨਾਲ ਮਿਲੇ। ਨਿਰਵੈਰ ਸਿੰਘ ਨੇ ਹਿੰਮਤ ਸਿੰਘ ਨੂੰ ਮਖੌਲ ਕਰਦਿਆਂ ਕਿਹਾ ਵੀ ਲੜਾਈ ਪੰਡਤਾ ਆਪਣੀ ਆਜ਼ਾਦੀ ਦੀ ਲੰਬੀ ਚੱਲਣੀ ਹੈ ਅਜੇ, ਕਿਤੇ ਗੰਗੂ ਵਾਲੀ ਗੱਲ ਨਾ ਕਰ ਜਾਇਓ ਸਾਡੇ ਨਾਲ। ਨਿਰਵੈਰ ਸਿੰਘ, ਜੇ ਇੱਕ ਗੰਗੂ ਗੱਦਾਰ ਹੋ ਗਿਆ ਤਾਂ ਸਾਰੇ ਬ੍ਰਾਹਮਣ ਤਾਂ ਨਹੀਂ ਗੱਦਾਰ। ਗੱਲ ਯਾਰ ਕੁਝ ਸੋਚ ਕੇ ਕਰਿਆ ਕਰੋ। ਹਰਬੰਸ ਸਿੰਘ ਮਿੱਤਲ ਨੇ ਟੋਕਦਿਆਂ ਕਿਹਾ, ਮੈਂ ਯਾਰ ਹੱਸਦੇ ਨੇ ਕਿਹਾ, ਤੂੰ ਯਾਰ ਸੇਠਾ ਐਵੇਂ ਗਰਮ ਹੋ ਗਿਆ ਤੇ ਹੋਵਾਂ ਨਾ ਯਾਰ, ਵਾਰੀ-ਵਾਰੀ ਸਾਡੀਆਂ ਜਾਤਾਂ ਫਰੋਲੀ ਜਾਂਦਾ। ਜਦੋਂ ਆਪਾਂ ਸਾਰੇ ਅੰਮ੍ਰਿਤਧਾਰੀ ਆਂ, ਖਾਲਸਾ ਬਣ ਗਏ ਆਂ, ਫਿਰ ਸਾਰਿਆਂ ਨੇ ਇੱਕ ਬਾਟੇ 'ਚ ਅੰਮ੍ਰਿਤ ਛਕਿਆ, ਤਸ਼ੱਦਦ ਸਾਰਿਆਂ ਤੇ ਇੱਕੋ ਜਿਹਾ ਹੋਇਆ। ਆਪਣੀ ਲੜਾਈ ਇੱਕ ਹੈ, ਨਿਸ਼ਾਨਾ ਇੱਕ ਹੈ, ਮੰਜ਼ਲ ਇੱਕ ਹੈ, ਫਿਰ ਜਾਤੀ ਸਵਾਲ ਕਿਉਂ? ਤੂੰ ਕਿਸੇ ਨੂੰ ਸੇਠ ਕਹਿਣਾ, ਕਿਸੇ ਨੂੰ ਪੰਡਤ ਕਹਿਣਾ, ਕਿਸੇ ਨੂੰ ਦਾਦਾ। ਹਰਬੰਸ ਸਿੰਘ, ਬਾਈ ਜੀ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਅੱਗੇ ਨੂੰ ਮੈਂ ਕਦੇ ਵੀ ਮਖੌਲ ਨਹੀਂ ਕਰੂੰਗਾ। ਨਾਲੇ ਬਾਈ ਨਿਰਵੈਰ ਸਿਆਂ, ਗੱਦਾਰ ਬੰਦੇ ਹੁੰਦੇ ਨੇ, ਕੌਮਾਂ ਕਦੇ ਗੱਦਾਰ ਨਹੀਂ ਹੁੰਦੀਆਂ। ਚਲੋ ਛੱਡੋ ਭਾਊ ਜੀ, ਕਿਹੜੀਆਂ ਬਹਿਸਾਂ ਦਲੀਲਾਂ ਵਿੱਚ ਪੈ ਗਏ ਜੇ ਤੁਸੀਂ। ਮਸਾਂ ਮਸਾਂ ਅੱਜ ਆਪਾਂ ਇੱਥੇ ਇਕੱਠੇ ਹੋਏ ਆਂ, ਫਿਰ ਕੀ ਪਤਾ ਕੱਲ ਨੂੰ ਕਿਹੜੇ ਨੇ ਕਿੱਥੇ ਜਾ ਕੇ ਖਲੋਣਾ ਜੇ। ਆਓ ਆਪਾਂ ਪਹਿਲੋਂ ਕੋਈ ਗੁਰਮਤਾ ਕਰੀਏ, ਫਿਰ ਆਪਾਂ ਭਾਊ ਬਾਹਰ ਸਿੰਘ ਹਰਨੰਦ ਸਿੰਘ ਮਰਦਾਨੇ ਕਿਆ ਪਾਸੋਂ ਕੋਈ ਕਵਿਤਾ ਗੁਫਤਾ ਸੁਣਾਂਗੇ।
ਕਹਿੰਦਿਆਂ BTF ਦੇ ਬਗੀਚਾ ਸਿੰਘ ਤੇ ਤਰਲੋਚਨ ਸਿੰਘ ਮਾਨੋ ਚਾਹਲ ਨੇ ਚੁੱਪ ਕਰਵਾਏ। ਉਸ ਤੋਂ ਬਾਅਦ ਸਾਰਿਆਂ ਨੇ ਰਲ ਕੇ ਮਤਾ ਪਕਾਇਆ ਤੇ ਛੰਦ ਸੁਣੇ। ਫਿਰ ਸਾਰੇ ਕਹਿਣ ਲੱਗੇ ਵੀ ਚੰਗਾ ਭਰਾਵੋ, ਹੁਣ ਆਪਾਂ ਚੱਲੀਏ, ਅੱਧੀ ਰਾਤ ਹੋ ਗਈ ਹੈ, ਜੋ ਗੁਰੂ ਜੀ ਨੇ ਪੰਥਕ ਸੇਵਾ ਲਾਈ ਹੈ ਉਸ ਨੂੰ ਨਿਭਾਈਏ। ਹਰਬੰਸ ਸਿੰਘ ਨੇ ਆਪਣੀ ਅਸਾਲਟ ਸੰਭਾਲਦਿਆਂ ਕਿਹਾ। ਹੁਣ ਜੁਝਾਰੂ ਸਿੰਘਾਂ ਨੇ ਕੇਂਦਰ ਸਰਕਾਰ ਦੇ ਝੋਲੀ ਚੁੱਕਾਂ ਦੀਆਂ ਪੰਥ ਦੇ ਗੱਦਾਰਾਂ ਦੀਆਂ ਲਿਸਟਾਂ ਬਣਾ ਲਈਆਂ ਸਨ। ਪੰਜਾਬ ਪੁਲਿਸ ਦੇ ਛੋਟੇ ਰੈਂਕਾਂ ਦੇ ਜਵਾਨ ਵੀ ਜੁਝਾਰੂਆਂ ਦਾ ਸਾਥ ਦੇ ਰਹੇ ਸਨ। ਖਾਲਸਾ ਜੁਝਾਰੂਆਂ ਨੇ ਕੇਂਦਰ ਸਰਕਾਰ ਦੇ ਨੱਕ ਵਿੱਚ ਦਮ ਕਰ ਰੱਖਿਆ ਸੀ। ਆਸ਼ੇ ਦੀ ਮੰਜ਼ਲ ਨੇੜੇ ਦਿਸ ਰਹੀ ਸੀ। ਕੌਮ ਦੀ ਆਜ਼ਾਦੀ ਲਈ ਲੜਾਈ ਲੜਦੇ ਪੰਜਾਬ ਪੁਲਿਸ ਦੇ ਕਈ ਜਵਾਨ ਭਾਈ ਸੁਖਦੇਵ ਸਿੰਘ ਸੁੱਖਾ ਉਰਫ ਲਾਭ ਸਿੰਘ ਪੰਜਵੜ ਵਰਗੇ ਬਾਗੀ ਹੋ ਗਏ ਸਨ। ਕਈ ਪੁਲਿਸ ਮੁਲਾਜ਼ਮ ਆਪਣੀਆਂ ਡਿਊਟੀਆਂ ਤੋਂ ਸਿਮਰਨਜੀਤ ਸਿੰਘ ਮਾਨ DIG ਵਰਗੇ ਪੁਲਿਸ ਚੋਂ ਬਾਗੀ ਹੋ ਗਏ ਸਨ। ਸਿੱਖ ਮੁਲਾਜ਼ਮਾਂ ਨੇ ਤੇ ਲਿਬਰੇਸ਼ਨ ਫੋਰਸ ਦੇ ਸੇਵਾਦਾਰ ਭਾਈ ਜੁਗਰਾਜ ਸਿੰਘ ਤੂਫਾਨ ਹੋਰਾਂ ਨੇ SSP Kishnu Ram ਦੀ ਵਹਿਸ਼ਤ ਤੋਂ ਤੰਗ ਆ ਕੇ ਉਸ ਨੂੰ ਬੰਬ ਨਾਲ ਉਡਾ ਦਿੱਤਾ ਸੀ। ਸਾਰੇ ਅਫਸਰ ਦਹਿਲ ਚੁੱਕੇ ਸਨ। ਗੋਮੇਧ ਖੈਣੀ ਉੱਤੇ ਵੀ ਫਾਇਰਿੰਗ ਹੋ ਗਈ ਸੀ। ਸਾਰੇ ਅਖਬਾਰਾਂ ਵਿੱਚ ਫੋਰਸਾਂ ਵੱਲੋਂ ਇਕੱਠਾ ਬਿਆਨ ਜਾਰੀ ਕੀਤਾ ਗਿਆ। ਇਸ ਤੋਂ ਬਾਅਦ ਪੰਜਾਬ ਵਿੱਚ ਨਵੀਂ ਸਰਕਾਰ ਕਾਂਗਰਸ ਦੀ ਬਣੀ। ਉਡੰਤ ਸਿਉਂ ਮੁੱਖ ਮੰਤਰੀ ਬਣਿਆ। ਕੇਂਦਰ ਦੇ ਕੁਹਾੜੇ ਦਾ ਦਸਤਾ ਬਣ ਗਿਆ। ਉਹ ਦਿੱਲੀ ਦੀ ਸੰਗਲੀ ਦਾ ਬਾਂਦਰ ਬਣ ਗਿਆ। ਦਿੱਲੀ ਦਾ ਵਫਾਦਾਰ ਕੁੱਤਾ ਬਣ ਕੇ ਰਹਿ ਗਿਆ। ਕੇਂਦਰ ਦੇ ਟੁਕੜੇ ਖਾ ਕੇ ਆਪਣਿਆਂ ਨੂੰ ਵੱਢਣ ਲੱਗ ਪਿਆ। ਉਹ ਹਲਕ ਗਿਆ, ਉਹ ਮਸਤ ਗਿਆ, ਉਹ ਹੰਕਾਰ ਗਿਆ ਸੀ। ਹੁਣ ਚੰਡੀਗੜ੍ਹ ਵਿੱਚ ਉਡੰਤ ਸਿਉਂ ਨੇ ਆਪਣੇ ਨਿਵਾਸ ਸਥਾਨ ਤੇ ਪੰਜਾਬ ਪੁਲਿਸ ਦੇ ਮੁੱਖ ਅਫਸਰਾਂ ਦੀ ਮੀਟਿੰਗ ਬੁਲਾਈ। ਮੀਟਿੰਗ ਵਿੱਚ DGP police ਅਤੇ ਖਰਿੰਦਰ ਮੀਤ ਫਿੱਡਾ ਨੂੰ ਪੁੱਛਿਆ ਗਿਆ ਵੀ DGP ਸਾਹਿਬ ਅਤੇ ਖਰਿੰਦਰ ਮੀਤ, ਇਹ ਸਿਰਫ ਅੱਤਵਾਦੀਆਂ ਨੂੰ ਆਪਾਂ ਜੜੋਂ ਖਤਮ ਕਰਨਾ ਹੈ, ਜਿਵੇਂ ਅਕਾਲੀਆਂ ਨੇ ਨਕਸਲਬਾੜੀਆਂ ਨੂੰ ਖਤਮ ਕੀਤਾ ਸੀ। ਉਹਨਾਂ ਵਿੱਚੋਂ ਜੋ ਨਕਸਲੀਏ ਬਚ ਗਏ ਸੀ, ਹੁਣ ਉਹ ਸਿੰਘ ਬਣ ਕੇ ਸਾਡਾ ਬਹੁਤ ਨੁਕਸਾਨ ਕਰ ਰਹੇ ਨੇ। ਆਪਾਂ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਹੈ, ਜ਼ਰੂਰ ਖਤਮ ਕਰਨਾ ਹੈ, ਬਹੁਤ ਜਲਦ ਕਰਨਾ ਹੈ, ਦੱਸੋ ਕਿਵੇਂ ਕਰੋਗੇ? DGP ਨੇ ਸਾਰੇ ਜੂਨੀਅਰ ਅਫਸਰਾਂ ਵੱਲ ਨਜ਼ਰ ਘੁਮਾ ਕੇ ਪੁੱਛਿਆ ਵੀ ਕਿਉਂ ਬਈ ਜਵਾਨੋ, ਅਫਸਰ ਸਾਹਿਬਾਨੋ, ਇਹ ਅੱਤਵਾਦੀ ਸਿਰਫਰੇ ਮੁੰਡੇ ਕਾਬੂ ਕਿਉਂ ਨਹੀਂ ਆ ਰਹੇ? ਇਸ ਦਾ ਕਾਰਨ ਕੀ ਹੈ? ਜੇਕਰ ਦੋਸਤੋ ਇਹ ਸਿਰਫਰੇ ਆਪਣੇ ਮਕਸਦ ਵਿੱਚ ਕਾਮਯਾਬ ਹੁੰਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਆਪਣਾ ਰਾਜ ਕਾਇਮ ਕਰ ਲੈਣਗੇ ਅਤੇ ਆਪਣਾ ਸਭ ਦਾ ਜਿਊਣਾ ਔਖਾ ਹੋ ਜਾਊਗਾ। ਆਪਾਂ ਨੂੰ ਇੰਗਲਿਸ਼ ਸ਼ਰਾਬ, ਅਫੀਮ, ਦੁੱਧ, ਨੌਜਵਾਨ ਕੁਆਰੀਆਂ ਮੁਟਿਆਰਾਂ ਭੋਗਣ ਲਈ ਨਹੀਂ ਮਿਲਣਗੀਆਂ। ਇਸ ਕਰਕੇ ਇਸ ਮਸਲੇ ਦਾ ਮੁੱਢ ਲੱਭੋ ਬਈ ਇਹ ਕਾਬੂ ਕਿਉਂ ਨਹੀਂ ਆ ਰਹੇ। ਖਰਿੰਦਰ ਮੀਤ ਫਿੱਡਾ ਨੇ ਕਿਹਾ, ਸਾਡੇ ਚੰਗੇ ਚੰਗੇ ਲਾਇਕ ਪੁਲਿਸ ਅਫਸਰ ਮਾਰ ਦਿੱਤੇ। ਇੰਸਪੈਕਟਰ ਚਿੰਤ ਸਿਉਂ, ਪ੍ਰਭਾਤ ਸੁੰਦਰ, ਕਿਸ਼ਨੂ ਰਾਮ, ਸ਼ਿਵਚਰਨ ਸੈਂਸੀ, ਕੀੜੂ ਰਾਮ, ਕੱਛੂ ਰਾਮ ਵਰਗੇ ਬੈਸਟ ਵੈਰੀ ਫਾਈਨ SSP ਵਫਾਦਾਰ ਅਫਸਰ ਬੰਬਾਂ ਨਾਲ ਉਡਾ ਦਿੱਤੇ, ਗੋਲੀਆਂ ਨਾਲ ਵਿੰਨ ਦਿੱਤੇ। ਇਹਨਾਂ ਨੇ ਸਾਡੀ ਵਿਧਾਇਕਾਂ ਦੀ ਨੀਂਦ ਹਰਾਮ ਕਰ ਰੱਖੀ ਹੈ, DGP ਨੇ ਚਿੰਤਾ ਪ੍ਰਗਟ ਕਰਦਿਆਂ ਕਿਹਾ। IG Tilak Raj Sharma ਅਤੇ SSP ਗੱਦਾਰ ਜ਼ਾਲਮ ਨੇ ਸਲੂਟ ਦੇ ਕੇ ਕਿਹਾ ਵੀ ਸਰ, ਸਾਨੂੰ ਹੁਕਮ ਹੋਵੇ ਤਾਂ ਅਸੀਂ ਕੁਝ ਦੱਸ ਸਕਦੇ ਹਾਂ। ਯੈਸ ਯੈਸ, ਸ਼ਾਬਾਸ਼, ਦੱਸੋ, ਝਿਜਕੋ ਨਾ। DGP ਨੇ ਅਫੀਮ ਤੇ ਸ਼ਰਾਬ ਦੇ ਨਸ਼ੇ ਵਿੱਚ ਮੁੱਛਾਂ ਉੱਤੇ ਹੱਥ ਫੇਰਦਿਆਂ ਕਿਹਾ, ਸਰ, ਅੱਤਵਾਦੀਆਂ ਦੀ ਹੈਲਪ ਸਾਡਾ ਛੋਟਾ ਰੈਂਕਾਂ ਦੇ ਪੁਲਿਸ ਮੁਲਾਜ਼ਮ ਅਤੇ ਆਮ ਪੰਜਾਬ ਦੀ ਸਾਰੀ ਪਬਲਿਕ ਕਰ ਰਹੀ ਹੈ। ਪੁਲਿਸ ਪਲੈਨਿੰਗ ਦੀ CID ਸਾਰੇ ਮੁਲਾਜ਼ਮ ਅੱਤਵਾਦੀਆਂ ਨੂੰ ਦਿੰਦੇ ਨੇ। ਓ ਆਈ ਸੀ, ਪਰ ਸ਼ਰਮਾ ਜੀ, ਮੁਲਾਜ਼ਮ ਇਹੋ ਜਿਹੀ ਘਟੀਆ ਹਰਕਤ ਕਿਉਂ ਕਰਦੇ ਨੇ?
ਸਰ, ਇਹ ਇਸ ਲਈ ਕਰਦੇ ਨੇ ਕਿਉਂਕਿ ਅੱਤਵਾਦੀ ਸਾਡੇ ਕਈ ਮੁਲਾਜ਼ਮਾਂ ਦੇ ਰਿਸ਼ਤੇਦਾਰ ਨੇ। ਕਿਸੇ ਦਾ ਭਰਾ, ਕਿਸੇ ਦਾ ਭਤੀਜਾ, ਚਾਚਾ, ਮਾਮਾ, ਫੁੱਫੜ, ਮਾਸਰ, ਸਾਲਾ, ਭਣੋਈਆ, ਭਗੌੜਾ ਹੈ। ਸ਼ਰਮਾ ਜੀ, ਜਨਤਾ ਕਿਉਂ ਸਾਥ ਦੇ ਰਹੀ ਹੈ ਇਹਨਾਂ ਦਾ? ਸਰ, ਇਹ ਪਬਲਿਕ ਦੀ ਬਹੁਤ ਮਦਦ ਕਰ ਰਹੇ ਨੇ। ਇਹਨਾਂ ਅੱਤਵਾਦੀਆਂ ਦਾ ਕਰੈਕਟਰ ਬਹੁਤ ਹਾਈ ਹੈ। ਇਹ ਲੜਕੀਆਂ ਵੱਲ, ਔਰਤਾਂ ਵੱਲ ਬਿਲਕੁਲ ਵੀ ਨਹੀਂ ਤੱਕਦੇ, ਨਾ ਹੀ ਕੋਈ ਬੁਰੀ ਗੱਲ ਸੋਚਦੇ ਨੇ। ਸਮਾਜਿਕ ਸਹੂਲਤਾਂ ਬਹੁਤ ਲਾਗੂ ਕੀਤੀਆਂ ਨੇ ਇਹਨਾਂ ਨੇ। ਇਹਨਾਂ ਨੂੰ ਤਾਂ ਲੋਕ ਰੱਬ ਸਮਝਦੇ ਨੇ ਜੀ। ਪੰਜਾਬ ਦਾ ਬੱਚਾ ਬੱਚਾ ਉਹਨਾਂ ਅੱਤਵਾਦੀਆਂ ਲਈ ਜਾਨਾਂ ਵਾਰਨ ਲਈ ਤਿਆਰ ਹੈ। ਅੱਛਾ, ਆਈ ਅੰਡਰਸਟੂਡ, ਡੀਜੀਪੀ ਨੇ ਲਾਲ ਲਾਲ ਅੱਖਾਂ ਉਤਾਂਹ ਨੂੰ ਚੁੱਕਦਿਆਂ ਕਿਹਾ। Yes sir. ਫਿਰ ਇਸ ਮਸਲੇ ਦਾ ਕੀ ਹੱਲ ਹੋਣਾ ਚਾਹੀਦਾ ਹੈ? ਸਰ, ਸਾਡੀ ਤਾਂ ਇਹੋ ਰਾਏ ਹੈ ਵੀ ਸਾਡੀ ਕਮਾਂਡੋ ਫੋਰਸ ਇੱਕ ਐਕਸ਼ਨ ਆਰੰਭ ਦੇਵੇ। ਉਹ ਕਿਹੜਾ ਸ਼ਰਮਾ ਜੀ? ਸਰ, ਸਾਡੀ ਕਮਾਂਡੋ ਫੋਰਸ ਸਾਡੇ ਪੁਲਿਸ ਦੇ ਜੂਨੀਅਰ ਮੁਲਾਜ਼ਮਾਂ ਦੇ ਪਰਿਵਾਰਾਂ ਉੱਤੇ ਰਾਤਾਂ ਨੂੰ ਘਰਾਂ ਵਿੱਚ ਜਾ ਕੇ AK-47 ਗੰਨਾਂ ਨਾਲ ਫਾਰਮੂਲਾ ਨੰਬਰ 2 ਲਾ ਦੇਵੇ। ਨਜਾਇਜ਼ ਬੰਦਾ ਮਾਰਨ ਦੇ ਆਰਡਰ ਨੂੰ ਪੁਲਿਸ ਦੀ ਗੁਪਤ ਭਾਸ਼ਾ ਵਿੱਚ ਫਾਰਮੂਲਾ 2 ਕਿਹਾ ਜਾਂਦਾ ਸੀ। ਅਗਲੇ ਦਿਨ ਬੱਬਰ ਖਾਲਸਾ ਕਮਾਂਡੋ ਫੋਰਸ ਤੇ ਲਿਬਰੇਸ਼ਨ ਫੋਰਸ ਵਗੈਰਾ ਦੇ ਨਾਂ ਉਸ ਕਤਲੇਆਮ ਦੀ ਜ਼ਿੰਮੇਵਾਰੀ ਲੈ ਲਈ ਜਾਵੇ। ਜਦ ਇਸ ਤਰ੍ਹਾਂ 5-10 ਪਰਿਵਾਰ ਪੁਲਿਸ ਦੇ ਆਪਾਂ ਮਾਰ ਦਿੱਤੇ, ਸਾਡੀ ਸਾਰੀ ਪੁਲਿਸ ਬੁਕਲਾਹਟ ਵਿੱਚ ਆਈ ਹੋਈ ਇਹਨਾਂ ਦੇ ਸਭ ਦੇ ਸਭ ਰਿਸ਼ਤੇਦਾਰਾਂ ਨੂੰ ਅਤੇ ਇਹਨਾਂ ਨੂੰ ਭਾਲ-ਭਾਲ ਕੇ ਮਾਰਨ ਲੱਗ ਪਵੇਗੀ। ਫਿਰ ਆਪਾਂ ਨੂੰ ਜ਼ੋਰ ਪਾਉਣ ਦੀ ਲੋੜ ਨਹੀਂ ਪਵੇਗੀ, ਇਹਨਾਂ ਦਾ ਖਾਤਮਾ ਛੇਤੀ ਹੋ ਜਾਵੇਗਾ। ਸ਼ਰਮਾ ਜੀ, ਇਹ ਤੁਹਾਡੀ ਗੱਲ ਮੰਨ ਲਈ, ਪਰ ਪਬਲਿਕ ਨੂੰ ਇਹਨਾਂ ਦੇ ਵਿਰੁੱਧ ਕਿਵੇਂ ਕਰੋਗੇ? ਸਰ, ਇਹ ਕਾਰਵਾਈ ਸਾਡੇ ਉੱਤੇ ਛੱਡ ਦਿਓ। ਉਹ ਕਿਵੇਂ, ਕੁਝ ਦੱਸੋ ਵੀ। ਆਪਣੇ ਮੁਖਬਰਾਂ ਨੂੰ, ਛੋਟੇ ਮੁਲਾਜ਼ਮਾਂ ਨੂੰ ਸਭ ਖੁੱਲ੍ਹਾਂ ਦੇ ਦਿਓ। ਅੱਤਵਾਦੀਆਂ ਦਾ ਭੇਸ ਧਾਰ ਕੇ ਪਬਲਿਕ ਨੂੰ ਲੁੱਟਣ, ਲੋਕਾਂ ਦੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰਨ, ਆਮ ਲੋਕਾਂ ਸਭ ਅੱਤਵਾਦੀਆਂ ਦੇ ਵਿਰੁੱਧ ਹੋ ਜਾਣਗੇ। ਵੈਸੇ ਤਾਂ ਆਪੋ ਆਪਣੇ ਲੈਵਲ ਤੇ ਅਸੀਂ ਇਹ ਸਭ ਕੁਝ ਕਰ ਵੀ ਰਹੇ ਹਾਂ, ਪਰ ਇਹ ਵੱਡੇ ਪੱਧਰ ਤੇ ਕੀਤਾ ਜਾਵੇ। ਵਾਹ ਵਾਹ ਬਈ ਵਾਹ ਸ਼ਰਮਾ ਜੀ, ਬੜਾ ਸ਼ਾਤਰ ਦਿਮਾਗ ਹੈ ਤੁਹਾਡਾ। ਪੰਡਤ ਵਾਕਿਆ ਹੀ ਦਿਮਾਗੀ ਹੁੰਦੇ ਨੇ। ਨਹੀਂ ਰੀਸਾਂ ਤੁਹਾਡੀਆਂ, ਦਿਮਾਗ ਦੇ ਸਿਰ ਉੱਤੇ ਤੁਸੀਂ ਸਾਰੇ ਦੇਸ਼ ਤੇ ਰਾਜ ਕਰਦੇ ਹੋ। ਕਹਿੰਦਿਆਂ ਡੀਜੀਪੀ ਠਹਾਕਾ ਮਾਰ ਕੇ ਹੱਸਿਆ। ਕਿਸੇ ਨੂੰ ਇਸ ਪਲੈਨਿੰਗ ਤੇ ਕੋਈ ਇਤਰਾਜ਼ ਤਾਂ ਨਹੀਂ? ਡੀਜੀਪੀ ਨੇ ਪੁੱਛਿਆ। ਐਕਸਕਿਊਜ਼ ਮੀ ਸਰ, ਇਹ ਤਾਂ ਆਪਣੇ ਹੀ ਬੇਗੁਨਾਹ ਜਵਾਨਾਂ ਦਾ ਨੁਕਸਾਨ ਹੋਊ, ਡੀਜੀਪੀ ਗਗਨਦੀਪ ਸਿੰਘ ਨੇ ਕਿਹਾ। ਸਰਦਾਰ ਗਗਨਦੀਪ ਸਿੰਘ ਜੀ, ਜੰਗ ਅਤੇ ਮੁਹੱਬਤ ਵਿੱਚ ਇਹ ਸਭ ਗੱਲਾਂ ਜਾਇਜ਼ ਨੇ, ਸ਼ਰਮਾ ਨੇ ਮੁਸਕਰਾਉਂਦਿਆਂ ਕਿਹਾ। ਗਗਨਦੀਪ, ਸ਼ਰਮਾ ਜੀ ਠੀਕ ਕਹਿ ਰਹੇ ਨੇ, ਡੀਜੀਪੀ ਨੇ ਗਗਨਦੀਪ ਵੱਲ ਟੇਢੀ ਅੱਖ ਨਾਲ ਝਾਕਦਿਆਂ ਕਿਹਾ। ਸੌਰੀ ਸਰ, ਅੱਲਾ ਦੇ ਫਜ਼ਲ ਨਾਲ ਜੇਕਰ ਆਪ ਜੀ ਦਾ ਆਰਡਰ ਹੋਵੇ ਤਾਂ ਮੈਂ ਪਲੈਨਿੰਗ ਨਾਲ ਇਹਨਾਂ ਅੱਤਵਾਦੀਆਂ ਨੂੰ ਕਾਬੂ ਕਰਾਂ। ਗੱਦਾਰ ਜ਼ਾਲਮ ਨੇ ਲੰਟਰ ਕੁੱਤੇ ਵਾਂਗ ਪੂੰਛ ਹਿਲਾਉਂਦਿਆਂ ਪੁੱਛਿਆ। ਵੇਖੋ ਆਲ ਆਫੀਸਰਸ, ਮੇਰੇ ਵੱਲੋਂ ਅਤੇ ਸੀਐਮ ਸਾਹਿਬ ਸ਼੍ਰੀ ਉਡੰਤ ਸਿੰਘ ਜੀ ਵੱਲੋਂ ਤੁਹਾਨੂੰ ਪੂਰੀ ਖੁੱਲ੍ਹੀ ਛੁੱਟੀ ਹੈ ਅਤੇ ਸਾਰੇ ਆਫੀਸਰਸ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਇਹਨਾਂ ਸਿਰ ਫਿਰੇ ਅੱਤਵਾਦੀਆਂ ਦਾ ਖੁਰਾ ਖੋਜ ਮਿਟਾ ਦਿਓ। I wants all terrorism end. ਤੁਹਾਨੂੰ ਪ੍ਰਮੋਟ ਵੀ ਕੀਤਾ ਜਾਵੇਗਾ। ਜੋ ਸਿੰਘਾਂ ਦੇ ਜਾਂ ਉਹਨਾਂ ਦੇ ਹਮਾਇਤੀਆਂ ਦੇ ਘਰਾਂ ਚੋਂ ਸਮਾਨ ਲੁੱਟੋਗੇ, ਇਹ ਸਭ ਕੁਝ ਤੁਹਾਡਾ ਹੋਵੇਗਾ। ਸਾਡੇ ਵੱਲੋਂ ਤੁਹਾਨੂੰ ਹਰ ਪ੍ਰਕਾਰ ਦੀ ਖੁੱਲ੍ਹ ਹੈ।
ਸਾਡੀ ਪੁਲਿਸ ਦੇ ਮੱਥੇ ਉੱਤੇ ਬੇਵਫਾਈ ਦਾ ਦਾਗ ਜੋ ਸਤਵੰਤ, ਬੇਅੰਤ ਸਿੰਘ, ਸੁਖਦੇਵ ਸਿੰਘ ਸੁੱਖਾ, ਡੀਆਈਜੀ ਸਿਮਰਨਜੀਤ ਵਰਗੇ ਵੱਡੇ ਪੰਥ ਪ੍ਰਸਤੀਆਂ ਨੇ ਲਗਾਇਆ ਹੈ, ਉਹ ਦਾਗ ਪੰਥ ਪ੍ਰਸਤੀਆਂ ਨੂੰ ਮਾਰ ਕੇ ਉਤਾਰ ਦਿਓ। ਅੱਜ ਤੋਂ ਬਾਅਦ ਜੱਜ, ਵਕੀਲ, ਅਦਾਲਤ ਸਭ ਕੁਝ ਤੁਸੀਂ ਹੋ। ਪੰਥ ਪ੍ਰਸਤੀਆਂ ਨੂੰ ਤੁਸੀਂ ਉਹ ਸਜ਼ਾਵਾਂ ਦਿਓ ਜਿਹੜਾ ਕਿ ਸਾਨੂੰ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨ। ਆਹੋ ਦੇਣਗੇ ਤੁਹਾਨੂੰ ਇਨਾਮ ਖਾਲਸੇ, ਪੰਗਾ ਤਾਂ ਲਿਓ ਇੱਕ ਵਾਰ ਭਣੋਈਆਂ ਨਾਲ, ਜੇ ਤੁਹਾਡੀ ਤਾਂ ਫਿਰ ਇਹਨਾਂ ਨੂੰ ਸਿੰਘ ਕੌਣ ਆਖੂ। ਗਗਨਦੀਪ ਸਿੰਘ ਨੇ ਮਨ ਹੀ ਮਨ ਵਿੱਚ ਕਿਹਾ। ਐਸਪੀ ਗੱਦਾਰ ਜ਼ਾਲਮ, ਆਈਜੀ ਤਿਲਕਰਾਜ ਸ਼ਰਮਾ, ਰਾਮ ਦਿੱਤਾ, ਕਾਲਾ ਭਕਾਨਾ ਵਗੈਰਾ ਖੁਸ਼ੀਆਂ ਵਿੱਚ ਕੱਛਾਂ ਵਜਾਉਂਦੇ ਮੀਟਿੰਗ ਵਿੱਚੋਂ ਬਾਹਰ ਆ ਗਏ। ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਦਾ ਭਾਗ 12ਵਾਂ ਤੇ ਭਾਗ 13ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।